ਇਹ ਮੰਨ ਲਓ ਟੌਪ ਗ੍ਰੇਡ ਦਾ ਲੋਹਾ ਜੇ ਆਪਾਂ ਗੱਲ ਕਰੀਏ,
ਇਹ ਟੌਪ ਗ੍ਰੇਡ ਦਾ ਲੋਹਾ ਆ ਗਿਆ ਜੀ, ਜਿਹਨੂੰ ਆਪਾਂ ਮਤਲਬ ਵੀ ਸਟੀਲੀ ਲੋਹੇ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਇਹਨੂੰ।
ਸਟੀਲੀ ਲੋਹੇ ਦੇ ਵਿੱਚ।
ਹਾਂ,
ਵੀਰੇ ਆਹ ਦਿਖਾ ਦੇ ਇੱਕ ਵਾਰੀ, 353 ਕੱਲਾ ਲਿਖਿਆ ਨਹੀਂ, ਤੁਸੀਂ ਲੈਬ ਟੈਸਟ ਕਰਵਾ ਸਕਦੇ ਜੇ, ਠੀਕ ਹੈ।
ਲੈਬ ਟੈਸਟ ਕਰਵਾ ਸਕਦਾ ਜੀ ਕੋਈ ਵੀ।
ਇਕੱਲੇ ਲਿਖੇ ਦਾ ਮਤਲਬ ਨਹੀਂ, ਤੁਸੀਂ ਚੈੱਕ ਕਰਾਓ ਵੀ ਇਹੀ ਚੀਜ਼ ਨਿਕਲਣੀ ਵਿੱਚੋਂ।
ਹਾਂ, ਇਹ ਚੀਜ਼ ਨਿਕਲੀ ਆ। ਇਸ ਤੋਂ ਬਾਅਦ ਦੂਜੇ ਨੰਬਰ ਤੇ ਆ ਗਈ ਜੀ ਸੈਪ ਦੀ ਸੀਲ।
ਉਸ ਤੋਂ ਬਾਅਦ ਵੀਰੇ, ਠੀਕ ਹੈ ਜੀ,
ਦੇਖੋ ਜੀ, ਸੈਪ ਦੀ ਸੀਲ ਆ, ਬਾਕੀਆਂ ਨਾਲੋਂ ਬਿਲਕੁਲ ਕਿਫਾਇਤੀ ਰੇਟਾਂ ਦੇ ਵਿੱਚ ਆਪਣੇ ਲਵੋ, ਜਦੋਂ ਮਰਜ਼ੀ ਸਟਾਕ ਆ, ਜਦੋਂ ਮਰਜ਼ੀ ਆ ਕੇ ਲੈ ਸਕਦਾ ਅਗਲਾ।
ਠੀਕ ਹੈ ਵੀਰੇ।
ਹਾਂ,
ਰੇਟ ਦਾ ਵੀਰੇ ਬਾਕੀਆਂ ਨਾਲੋਂ ਅੰਤਰ ਰਵੇਗਾ ਕਾਫੀ ਹੱਦ ਤੱਕ।
ਅੰਤਰ ਰਹੇਗਾ ਜੀ, ਕਾਫੀ ਅੰਤਰ ਦੇਵਾਂਗੇ ਜੀ।
Parwindera and JS company ਦਾ ਲਈ ਹੈ ਨਾ,
ਸੁਪਰ ਸੀਡਰ ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਤਾਂ ਜੀ ਜਿਹੜੀ ਮੇਨ ਖਾਸੀਅਤ ਆ ਗਈ ਜੀ, ਇਹਨੂੰ ਆਪਾਂ ਜੇ ਇੰਨਾ ਟਾਈਮ ਲੱਗਦਾ ਨਹੀਂ ਜੀ, ਮਿੰਟ ਡੇਢ ਦੇ ਵਿੱਚ, ਦੋ ਦੇ ਵਿੱਚ ਆਪਾਂ ਇਹਨੂੰ ਸੁਪਰ ਸੀਡਰ ਤੋਂ ਰੋਟਾਵੇਟਰ ਬਣਾ ਦਾਂਗੇ।
ਠੀਕ ਹੈ ਜੀ, 1.5-2 ਮਿੰਟ ਦੇ ਵਿੱਚ।
ਹਾਂ, 1.5 ਤੋਂ 2।
ਰੋਟਾਵੇਟਰ ਚੱਲਣ ਤੇ ਨਾ ਚੱਲਣ ਦੇ ਵਿੱਚ ਸਿਰਫ ਤਿੰਨ ਕਾਰਨ ਨੇ, ਉਹ ਤਿੰਨ ਕਾਰਨ ਦੱਸਦਾ। ਰੋਟਾਵੇਟਰ ਦੇ ਵਿੱਚ ਵਾਈਬ੍ਰੇਸ਼ਨ ਨਹੀਂ ਹੋਣੀ ਚਾਹੀਦੀ, ਸਾਰਿਆਂ ਨਾਲੋਂ ਪਹਿਲੀ ਗੱਲ। ਜੇ ਵਾਈਬ੍ਰੇਸ਼ਨ ਨਹੀਂ ਹੋਏਗੀ ਲੋਡ ਫਰੀ ਚੱਲੇਗਾ ਜੀ। ਉਸ ਤੋਂ ਬਾਅਦ ਜੇ ਆ ਜੇ ਗੱਲ ਕਲਰ ਦੀ, ਕਲਰ ਤੋਂ ਬਿਨਾ ਕੁਆਲਿਟੀ ਨਹੀਂ ਆਉਣੀ ਹੈ ਨਾ, ਵੀ ਜੇ ਬਾਹਰ ਖੜ ਗਿਆ ਤਾਂ ਪੇਪੜੀਆਂ ਪਟੀਚਨ ਜਾਂ ਉਹ ਚੀਜ਼ ਦੀ ਆਪਾਂ ਨੂੰ ਕੁਆਲਿਟੀ ਚਾਹੀਦੀ ਕਲਰ ਦੀ। ਤੀਸਰਾ ਚਾਹੀਦਾ ਆਪਾਂ ਨੂੰ ਇਹਦੇ ਗਰਾਰੀਆਂ ਤੇ ਜਿਹੜੇ ਬੈਰਿੰਗ ਨੇ, ਇਹਨਾਂ ਦੇ ਸਿਰ ਤੇ ਰੋਟਾਵੇਟਰ ਨੇ ਫੁੱਲ ਚੱਲਣਾ, ਠੀਕ ਹੈ। ਇਹ ਤਿੰਨ ਚੀਜ਼ਾਂ ਦੇ ਵਿੱਚ ਕਮੀ ਆ ਗਈ ਤਾਂ ਰੋਟਾਵੇਟਰ ਨਹੀਂ ਚੱਲੇਗਾ, ਠੀਕ ਹੈ, ਕਦੇ ਵੀ ਨਹੀਂ ਚੱਲੇਗਾ। ਤੇ ਅੱਜ ਪਹੁੰਚੇ ਆਪਾਂ Parminder and JS company ਦੇ ਅੰਦਰ ਜਕੇਪਲ, ਠੀਕ ਹੈ ਜੀ। ਬਾਈ ਹੁਣਾਂ ਤੋਂ ਪੁੱਛਦੇ ਹਾਂ ਆਪਣੇ ਇਹ ਫੀਚਰ ਹੈ ਵੀ ਕਿ ਨਹੀਂ ਹੈਗੇ, ਤੇ ਹੋਰ ਵੀ ਗੱਲਾਂ ਕਰਦੇ, ਰੇਟ ਵਗੈਰਾ ਵੀ ਦੱਸਾਂਗੇ ਤੇ ਬਾਕੀ ਗੱਲਾਂ ਵੀ ਕਰਦੇ ਹਾਂ, ਟੋਟਲ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ ਰੋਟਾਵੇਟਰ ਬਾਰੇ। ਹੋਰ ਕੀ ਹਾਲ ਚਾਲ ਹੈ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰੇ ਦੇਖਦੇ ਦਰਸ਼ਕਾਂ ਨੂੰ ਬਹੁਤ ਬਹੁਤ ਸ਼ੁਕਰੀਆ।
ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਤੇ ਜੇ ਮੈਂ ਗੱਲ ਕਰਾਂ ਵੀਰੇ ਅੱਜ ਦੇ ਟਾਈਮ ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਆਪਣਾ ਵਾਈਬ੍ਰੇਸ਼ਨ ਦੀ ਦਿੱਕਤ ਹੈ ਨਾ, ਜੇ ਵਾਈਬ੍ਰੇਸ਼ਨ ਨਹੀਂ ਹੋਏਗੀ ਤਾਂ ਲੋਡ ਫਰੀ ਚੱਲੇਗਾ ਜੀ। ਹੁਣ ਤੁਸੀਂ ਸਾਨੂੰ ਇਹ ਦੱਸੋ ਵੀ ਆਪਣਾ ਰੋਟਾਵੇਟਰ ਕਿੰਨਾ ਵਾਈਬ੍ਰੇਸ਼ਨ ਫਰੀ ਹੈ ਵੀਰੇ?
ਹਾਂ ਜੀ, ਆਈ ਆਪਣਾ 0% ਵਾਈਬ੍ਰੇਸ਼ਨ ਆ ਜੀ, ਕਿਤੇ ਵੀ ਆਪਾਂ ਟੈਸਟਿੰਗ ਕਰਕੇ ਅਗਲਾ ਚੈੱਕ ਕਰਕੇ ਲੈ ਕੇ ਜਾਵੇ, ਉਹਦੀ ਪੂਰੀ ਜ਼ਿੰਮੇਵਾਰੀ ਹੋਊਗੀ, ਗਰੰਟੀ ਹੋਊ ਜਦੋਂ ਤੱਕ ਰੋਟਾਵੇਟਰ ਦੀ ਲਾਈਫ ਹੈ।
ਅੱਛਾ, ਗਰੰਟੀ ਦੀ ਵੀਰੇ ਗੱਲ ਕਰਤੀ, ਆਪਣਾ ਕਿੰਨਾ ਟਾਈਮ ਦਾ ਜਿਹੜਾ ਸੈੱਟ ਦਾ ਇੱਕ ਪੀਸ ਦੀ ਗਰੰਟੀ ਰਹਿੰਦੀ ਜਾਂ ਵਾਰੰਟੀ ਰਹਿੰਦੀ?
ਇੱਕ ਪੀਸ ਦੀ ਵਾਰੰਟੀ ਹੁੰਦੀ ਹੈ ਜਿਹੜੀ 1 ਸਾਲ ਦੀ ਹੁੰਦੀ ਹੈ ਜੀ।
ਹਾਂਜੀ,
ਇਹਦੇ ਵਿੱਚ ਸਾਰੇ ਗੇਅਰਾਂ ਦੀ ਆ ਜਾਂਦੀ ਹੈ, ਦੋਏ ਗੇਅਰਾਂ ਦੀ, ਬੈਰਿੰਗਾਂ ਦੀ ਆ ਜਾਂਦੀ ਹੈ, ਟੁੱਟਣ ਦੀ ਗਰੰਟੀ ਹੁੰਦੀ ਹੈ ਜੀ।
ਠੀਕ ਹੈ ਵੀਰੇ।
ਘਸਾਈ ਜ਼ਿਮੀਦਾਰ ਦੀ ਹੁੰਦੀ ਹੈ, ਦੇਖੋ ਬਲੇਡ ਵਗੈਰਾ ਦੀ ਹੁੰਦੀ ਆ, ਬਲੇਡ ਬੈਂਡ ਦੀ ਗਰੰਟੀ ਹੁੰਦੀ ਹੈ ਜੀ, ਬੈਂਡ ਦੀ ਗਰੰਟੀ ਹੁੰਦੀ ਹੈ ਵੀ ਬੈਂਡ ਦੇ ਵਿੱਚ ਹੀ ਕੁਆਲਿਟੀ ਦਿਸੂਗੀ ਜੀ।
ਹਾਂਜੀ ਵੀਰੇ, ਬੈਂਡ ਦੀ ਹੁੰਦੀ ਹੈ, ਬੈਂਡ ਦੀ ਗਰੰਟੀ ਹੁੰਦੀ। ਹਾਂਜੀ
ਬੋਰਨ ਸਟੀਲ ਦਾ ਓਰੀਜਨਲ ਰੇਟ ਹੋਊਗਾ ਤਕਰੀਬਨ ਜਿਹੜਾ ਵੀ ਲੱਗੂਗਾ।
ਠੀਕ, ਜਿਹੜਾ ਲੱਗੇਗਾ ਓਰੀਜਨਲ ਲੱਗੇਗਾ।
ਹਾਂ, ਐਲ ਟਾਈਪ ਦਾ ਸਾਰਾ ਬਲੇਡ ਹੋਊ।
ਵੀਰੇ ਜੇ ਮੈਂ ਗੱਲ ਕਰਾਂ ਪੇਂਟ ਕੁਆਲਿਟੀ ਦੀ ਹੈ ਨਾ, ਉਹ ਦੂਸਰੀ ਦਿੱਕਤ ਆਉਂਦੀ ਪੇਂਟ ਕੁਆਲਿਟੀ ਦੇ ਵਿੱਚ, ਕਿਉਂਕਿ ਵੀਰੇ ਰੋਟਾਵੇਟਰ ਖੜਦਾ ਬਾਹਰ ਕੱਦੂ ਦੇ ਵਿੱਚ, ਪਾਣੀ ਦੇ ਵਿੱਚ, ਮੀਂਹ ਦੇ ਵਿੱਚ ਚੱਲਦਾ, ਤੇ ਪੇਂਟ ਕੁਆਲਿਟੀ ਲੋ ਹੋ ਜਾਂਦੀ ਜਾਂ ਅੱਬਲ ਵੀਰੇ ਜੰਗਾਲ ਆ ਜਾਂਦਾ, ਠੀਕ ਹੈ।
ਹਾਂਜੀ ਹਾਂਜੀ, ਉਹਦੀ ਦੂਸਰੀ ਗੱਲ ਦੀ ਤੁਹਾਡੀ ਦੇ ਰਹੇ ਹਾਂ ਜਿਹੜੀ, ਉਹਦੇ ਵਿੱਚ ਆਪਾਂ ਬੈਸਟ ਕੁਆਲਿਟੀ ਦੇ ਰਹੇ ਹਾਂ ਜੀ, powder coating.
ਦੂਸਰੀ ਗੱਲ ਹੈ ਇਹਦੇ ਉੱਤੇ Powder coating,
Powder coating ਦਾ ਪੇਂਟ ਆ ਜਿਹੜਾ, ਉਹਦੀ ਲਾਈਫ ਵੀ ਜ਼ਿਆਦਾ ਹੁੰਦੀ ਆ ਤੇ ਕੁਆਲਿਟੀ ਵੀ ਉਹਦੀ ਬੈਟਰ ਹੁੰਦੀ ਆ ਲਿਕੁਇਡ ਨਾਲੋਂ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ, ਲਿਕੁਇਡ ਪੇਂਟ ਨਾਲੋਂ ਡੱਲ ਨਹੀਂ ਹੁੰਦਾ, ਕੁਆਲਿਟੀ ਲੰਬਾ ਟਾਈਮ ਦੀ ਉਹਦੀ ਕੁਆਲਿਟੀ ਰਹਿੰਦੀ ਹੈ, ਜਰਨੀ ਪੈਂਦੀ।
ਇਹ ਆਪਣਾ ਵੀਰੇ ਜੇ ਇਹ ਪੇਂਟ ਦੀ ਗੱਲ ਕਰੀਏ,
ਜਿਹੜਾ ਆਪਣਾ ਸਾਰੇ ਪ੍ਰੋਡਕਟਾਂ ਤੇ, ਆਲ ਪ੍ਰੋਡਕਟਾਂ ਦੇ ਉੱਤੇ ਜਿਹੜਾ ਪੇਂਟ ਹੋ ਰਿਹਾ, ਉਹ ਪਾਊਡਰ ਕੋਟਿੰਗ ਹੋ ਰਿਹਾ ਜੀ, ਨਾਲ ਭੱਠੀ ਪੇਂਟ,
ਠੀਕ ਹੈ ਜੀ, ਸਾਰੇ ਮੰਨ ਲਓ ਜਿੰਨੇ ਪ੍ਰੋਡਕਟ ਨੇ ਆਪਣੇ ਉਹਨਾਂ ਦੇ ਉੱਤੇ ਭੱਠੀ ਪੇਂਟ, ਠੀਕ ਹੈ ਵੀਰੇ।
ਭੱਠੀ ਪੇਂਟ ਆ, ਪਾਊਡਰ ਕੋਟਿੰਗ ਪਲੱਸ ਭੱਠੀ ਪੇਂਟ। ਹਾਂ, ਸ਼ਾਰਟ ਬਲਾਸਟਰ।
ਹੁਣ ਤੀਸਰੀ ਵੀਰੇ ਗੱਲ ਆ ਗਈ ਸਮਾਨ ਦੀ ਹਨਾ। ਸਮਾਨ ਦੇ ਵਿੱਚ ਵੀਰੇ ਜੇ ਗੱਲ ਕਰੀ, ਹੁਣ ਚੱਲਣਾ ਇਹਦੇ ਸਿਰ ਤੇ ਆ, ਉਹ ਤਾਂ ਆ ਗਈ ਵੀਰੇ ਬਾਹਰਲੀ ਚੀਜ਼ ਆਪਣੀ ਹਨਾ, ਦੇਖ ਦਿਖਾਵੇ ਦੀ।
ਹਾਂਜੀ, ਬਾਹਰਲੀ ਚੀਜ਼।
ਹਾਂਜੀ,
ਚੱਲਣਾ ਇਹਦੇ ਸਿਰ ਤੇ, ਗਰਾਰੀਆਂ ਦੇ ਤੇ ਬੈਰਿੰਗਾਂ ਦੇ ਸਿਰ ਤੇ ਚੱਲਣਾ, ਉਸ ਤੋਂ ਉੱਤੇ ਨਹੀਂ ਚੱਲਦਾ।
ਬੈਰਿੰਗਾਂ ਸਿਰ ਤੇ। ਹਾਂ ਹਾਂ ਜੀ,
ਜੇ ਆਪਣੀ ਇਹ ਚੀਜ਼ ਘਟੀਆ ਹੈ ਨਾ, ਤਾਂ ਰੋਟਾਵੇਟਰ ਨਹੀਂ ਚੱਲੇਗਾ।
ਨਹੀਂ ਚੱਲਦਾ ਜੀ। ਹਾਂ, ਇਹਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਤਾਂ ਆ ਜਾਂਦਾ ਜੀ ਸਾਈਡ ਸੈੱਟ, ਜਿਹੜਾ ਗਰਾਰੀ ਸੈੱਟ ਆ ਗਿਆ, ਇਹਨੂੰ ਸਾਈਡ ਸੈੱਟ ਕਹਿੰਦੇ ਨੇ, ਗੇਅਰ ਸਾਈਡ ਸੈੱਟ।
ਠੀਕ ਹੈ, ਕਿਵੇਂ ਦੀ ਕੁਆਲਿਟੀ ਹੈ? ਸਾਈਡ ਸੈੱਟ। ਠੀਕ ਹੈ ਵੀਰੇ,
ਇਹਦੇ ਵਿੱਚ EN 53 ਜਿਵੇਂ ਲਿਖਿਆ ਹੋਇਆ, ਲਿਖ ਕੇ ਤਾਂ ਹਰੇਕ ਦੇ ਦਿੰਦਾ ਹੈਗਾ, ਕਿਤੋਂ ਵੀ ਲਵਾਂਗੇ EN ਹਰੇਕ ਤਰ੍ਹਾਂ ਦੀ ਕੁਆਲਿਟੀ, ਪਰ ਆਪਾਂ ਇਸ ਚੀਜ਼ ਦਾ ਦਾਅਵਾ ਕਰਦੇ ਹਾਂ ਕਿਤੋਂ ਵੀ ਲੈਬ ਦੇ ਵਿੱਚ ਅਗਲਾ ਟੈਸਟ ਕਰਵਾ ਸਕਦਾ ਜੀ।
ਠੀਕ ਹੈ ਵੀਰੇ। ਇਹ ਵੀਰੇ 353 ਜਿਹੜਾ ਲਿਖਿਆ,
ਸੋਨੂੰ ਇਹ ਕੁਆਲਿਟੀ ਆ ਗਈ ਜੀ ਲੋਹੇ ਦੀ, ਜਿਵੇਂ ਆਮ ਲੋਹੇ ਦੇ ਵਿੱਚ ਆ ਜਾਂਦੀ ਆ ਉਹਦੇ ਵਿੱਚ।
ਜਿਵੇਂ ਆਪਾਂ ਵੀਰੇ ਗ੍ਰੇਡ ਦੀ ਗੱਲ ਕਰ ਸਕਦੇ ਹਾਂ।
ਹਾਂ, ਇਹਦੇ ਵਿੱਚ ਗ੍ਰੇਡ ਦੇ ਵਿੱਚ ਆ ਜਾਂਦਾ EN 53। ਇਹ ਟੈਸਟਿੰਗ ਲੈਬ ਦੇ ਵਿੱਚੋਂ ਕਿਤੋਂ ਵੀ ਟੈਸਟ ਕਰਵਾ ਸਕਦਾ, ਸਾਨੂੰ ਕੁਆਲਿਟੀ EN 53 ਦੀ ਹੀ ਮਿਲੂਗੀ।
ਠੀਕ ਹੈ ਜੀ।
ਹਾਂ, ਇਹ ਟੌਪ ਗ੍ਰੇਡ ਦਾ ਲੋਹਾ ਆ ਗਿਆ ਜੀ, ਜਿਹਨੂੰ ਆਪਾਂ ਮਤਲਬ ਵੀ ਸਟੀਲੀ ਲੋਹੇ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਇਹਨੂੰ।
ਇਹ ਮੰਨ ਲਓ ਟੌਪ ਗ੍ਰੇਡ ਦਾ ਲੋਹਾ ਜੇ ਆਪਾਂ ਗੱਲ ਕਰੀਏ, ਸਟੀਲੀ ਲੋਹੇ ਦੇ ਵਿੱਚ।
ਹਾਂ,
ਵੀਰੇ ਆਹ ਦਿਖਾ ਦੇ ਇੱਕ ਵਾਰੀ, 353 ਕੱਲਾ ਲਿਖਿਆ ਨਹੀਂ, ਤੁਸੀਂ ਲੈਬ ਟੈਸਟ ਕਰਵਾ ਸਕਦੇ ਜੇ।
ਲੈਬ ਟੈਸਟ ਕਰਵਾ ਸਕਦਾ ਜੀ ਕੋਈ ਵੀ।
ਠੀਕ ਹੈ, ਇਕੱਲੇ ਲਿਖੇ ਦਾ ਮਤਲਬ ਨਹੀਂ, ਤੁਸੀਂ ਚੈੱਕ ਕਰਾਓ ਵੀ ਇਹੀ ਚੀਜ਼ ਨਿਕਲਣੀ ਵਿੱਚੋਂ।
ਹਾਂ, ਇਹ ਚੀਜ਼ ਨਿਕਲੀ ਆ। ਇਸ ਤੋਂ ਬਾਅਦ ਦੂਜੇ ਨੰਬਰ ਤੇ ਆ ਗਈ ਜੀ ਸੈਪ ਦੀ ਸੀਲ।
ਉਸ ਤੋਂ ਬਾਅਦ ਵੀਰੇ, ਠੀਕ ਹੈ ਜੀ,
ਦੇਖੋ ਜੀ, ਸੈਪ ਦੀ ਸੀਲ ਆ ਗਈ, ਓਰੀਜਨਲ ਸੀਲ ਆ ਗਈ ਜੀ, ਇਹ ਇਸ ਚੀਜ਼ ਦੀ ਗਾਰੰਟੀ ਆ।
ਠੀਕ ਹੈ ਵੀਰੇ,
ਬੈਸਟ ਕੁਆਲਿਟੀ ਦੀ ਸੀਲ ਆ ਜੀ। ਇਹਦੇ ਨਾਲ ਕੱਦੂ ਦੇ ਵਿੱਚ ਕਿਤੇ ਵੀ ਬੰਦਾ ਰੋਟਾਵੇਟਰ ਨੂੰ ਵਰਤ ਸਕਦਾ, ਪਾਣੀ ਪੈਣ ਦੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ,
ਤੇ ਸਾਈਡ ਬੈਰਿੰਗ ਆ ਗਿਆ ਜਿਹੜਾ, ਉਹ ਵੀ ਆਪਣਾ ਮਤਲਬ ਤੇਲ ਦੇ ਵਿੱਚ ਹੈਗਾ।
ਠੀਕ ਹੈ ਵੀਰੇ। ਤੇਲ ਦੇ ਵਿੱਚ
ਹਾਂ, ਉੱਥੇ ਵੀ ਸੈਪ ਦੀ ਸੀਲ ਪੈਂਦੀ ਹੈ ਜੀ।
ਵੀਰੇ, ਜਿਹੜਾ ਤੁਸੀਂ ਸਾਈਡ ਬੈਰਿੰਗ ਤੇਲ ਦੇ ਵਿੱਚ ਦਿੱਤਾ, ਕੁਛ ਕੁ ਰੋਟਾਵੇਟਰ ਆਉਂਦੇ ਗਰੀਸ ਦੇ ਵਿੱਚ ਆਉਂਦੇ, ਕੁਛ ਤੇਲ ਦੇ ਵਿੱਚ ਆਉਂਦਾ, ਕੋਈ ਕਾਰਨ ਹੈ ਵੀਰੇ ਇਸ ਤੇਲ ਦੇ ਵਿੱਚ?
ਹਾਂ, ਕਾਰਨ ਇਹ ਆ ਜਾਂਦਾ ਜੀ, ਉਹਦੇ ਵਿੱਚ ਇੱਕ ਨਾ ਮਿੱਟੀ ਘੱਟੇ ਦੇ ਕਾਰਨ, ਕਿਉਂ ਕੱਦੂ ਦੇ ਵਿੱਚ ਚੱਲਣਾ ਹੁੰਦਾ ਗਾ, ਤੇ ਲਿਕੁਇਡ ਉਹਦੇ ਵਿੱਚ ਹਾਰਡ ਗਰੀਸ ਦੇ ਕਾਰਨ ਉਹਦੇ ਵਿੱਚ ਮਿੱਟੀ ਪੈਣ ਨਾਲ ਬੈਰਿੰਗ ਦੀ ਕੁਆਲਿਟੀ ਆ ਜਿਹੜੀ, ਲਾਈਫ ਆ ਜਿਹੜੀ, ਉਹ ਘਟਦੀ ਹੈਗੀ।
ਹਾਂਜੀ ਵੀਰੇ, ਠੀਕ ਹੈ,
ਤੇਲ ਦੇ ਵਿੱਚ ਚੱਲਣ ਕਾਰਨ ਸੀਲ ਆ ਗਈ ਆਪਣੇ ਲਵੇ, ਮਕੈਨੀਕਲ ਸੀਲ ਆ ਗਈ ਸੈਪ ਦੀ ਜੀ।
ਠੀਕ ਹੈ ਜੀ,
ਇਹਦੇ ਨਾਲ ਨਾ ਤਾਂ ਪਾਣੀ ਪਵੇ ਨਾ ਮਿੱਟੀ ਘੱਟਾ ਪਵੇ। ਪਲੱਸ ਪੁਆਇੰਟ ਆ ਗਿਆ ਜੀ ਆਪਣਾ ਤੇਲ ਦੇ ਵਿੱਚ ਆ।
ਠੀਕ ਹੈ ਵੀਰੇ।
ਹਾਂ,
ਤੇ ਜੇ ਵੀਰੇ ਮੈਂ ਗੱਲ ਕਰਾਂ ਹੁਣ ਆਪਣੇ ਬੈਰਿੰਗ, ਹਾਂਜੀ,
ਤੇ ਉਸ ਤੋਂ ਬਾਅਦ ਬੈਰਿੰਗ ਆ ਗਿਆ, ਬੈਰਿੰਗ ਆ ਗਿਆ ਜੀ। ਬੈਰਿੰਗ ਆਪਣਾ ਸਾਰਾ ARB ਦਾ ਵਰਤ ਰਹੇ ਜੀ, ਕਿਤੋਂ ਵੀ ਬੰਦਾ ਟੈਸਟ ਕਰਵਾ ਸਕਦਾ ਇਹ ਚੀਜ਼ ਦਾ।
ਠੀਕ ਹੈ ਜੀ,
ਇਹਦੇ ਉੱਤੇ ਬਕਾਇਦਾ ARB ਦਾ ਬ੍ਰਾਂਡ ਲੱਗਿਆ ਹੋਇਆ ਹੈਗਾ ਜੀ, ਬਕਾਇਦਾ ਨਾਲ ਇਨਵੈਲਪ ਸਾਰਾ ਤਕਰੀਬਨ ARB ਜੀ ਹੁੰਦਾ ਸਾਰੀ ਆਪਣੇ ਲਈ, ਜਿੰਨੀ ਕੁਆਲਿਟੀ ਹੈ ਸਾਰੀ ARB ਦਾ ਬੈਰਿੰਗ ਵਰਤਿਆ ਜਾਂਦਾ।
ਠੀਕ ਹੈ ਜੀ। ਅੱਛਾ ਵੀਰੇ,
ਤੇ ਉਸ ਤੋਂ ਬਾਅਦ ਜਿਹੜੀ ਰੇਟ ਦੀ ਹੈਗੀ, ਤੇ ਰੇਟ ਦੀ ਆ ਬਾਕੀਆਂ ਨਾਲੋਂ ਬਿਲਕੁਲ ਕਿਫਾਇਤੀ ਰੇਟਾਂ ਦੇ ਵਿੱਚ ਆਪਣੇ ਲਵੋ, ਜਦੋਂ ਮਰਜ਼ੀ ਸਟਾਕ ਆ, ਜਦੋਂ ਮਰਜ਼ੀ ਆ ਕੇ ਲੈ ਸਕਦਾ ਅਗਲਾ।
ਰੇਟ ਦੀ ਜੇ ਵੀਰੇ ਗੱਲ ਕਰੀਏ ਹਨਾ, ਠੀਕ ਹੈ ਵੀਰੇ, ਰੇਟ ਦਾ ਵੀਰੇ ਬਾਕੀਆਂ ਨਾਲੋਂ ਅੰਤਰ ਰਵੇਗਾ ਕਾਫੀ ਹੱਦ ਤੱਕ,
ਹਾਂ, ਅੰਤਰ ਰਹੇਗਾ ਜੀ, ਕਾਫੀ ਅੰਤਰ ਦੇਵਾਂਗੇ ਜੀ, ਜ਼ਿਮੀਂਦਾਰ ਨੂੰ ਮਾਰਜਨ ਦੇਵਾਂਗੇ ਜੀ।
ਵੀ ਉਹ ਡਾਇਰੈਕਟ ਜ਼ਿਮੀਦਾਰ ਨੂੰ ਮਿਲੇਗਾ।
ਹਾਂ, ਉਹ ਡਾਇਰੈਕਟ ਮਿਲੇਗਾ ਜੀ।
ਹੁਣ ਵੀਰੇ ਮੈਂ ਗੱਲ ਕਰਾਂ, ਆਪਣੇ ਸਾਹਮਣੇ 8 ਜਾਂ 9 ਫੁੱਟਾ ਨਾ ਰੋਟਾਵੇਟਰ ਪਿਆ ਹੈ, ਇਹ 9 ਫੁੱਟ ਵੀਰੇ ਅੰਦਰੋਂ ਪੂਰਾ ਹੋਏਗਾ ਜਾਂ ਬਾਹਰੋਂ ਪੂਰਾ ਹੋਏਗਾ?
ਇਹ ਅੰਦਰੋਂ ਅੰਦਰੋਂ ਪੂਰਾ 9 ਫੁੱਟ ਹੋਊਗਾ ਜੀ। ਜਿਹੜਾ ਬਾਹਰੋਂ ਦੀ ਗੱਲ ਕਰ ਲਓ, ਡਿਸਕ ਟੂ ਡਿਸਕ 9 ਪਲੱਸ ਹੈ ਜੀ ਇਹ।
ਹਾਂਜੀ, ਉਹ 9 ਪਲੱਸ ਹੈ ਵੀਰੇ। ਠੀਕ ਹੈ ਜੀ,
ਹਾਂ, ਇਹ ਆਪਾਂ ਫੀਤਾ ਲਾ ਕੇ ਆਪਾਂ ਤੁਹਾਨੂੰ ਟੈਸਟ ਕਰਾ ਸਕਦੇ ਹਾਂ ਜੀ, ਇਹੋ ਜਿਹੀ ਗੱਲ ਨਹੀਂ ਹੈਗੀ।
ਚਲੋ ਜੀ ਕਰ ਹੀ ਲੈਂਦੇ ਆਪਾਂ ਟੈਸਟ, ਮਿੰਟ 2 ਲੱਗਣੇ ਆ।
ਆਹ ਦੇਖੋ, ਹਾਂ ਜੀ ਹਾਂ, ਆਹ ਲਓ ਜੀ, ਚੈੱਕ ਕਰੋ ਹੈਂ ਜੀ।
ਇਹ ਦਿਖਾ ਦੇ ਵੀ ਉਧਰ।
ਆਹ ਦੇਖੋ ਜੀ, ਜਿਵੇਂ ਇਹ 8 ਫੁੱਟ ਆ ਗਿਆ ਜੀ, ਇਹ ਪੂਰਾ 8 ਆ ਗਿਆ ਜੀ।
ਅੱਛਾ, 8 ਪੂਰਾ, ਇੱਧਰ ਵੀ ਅੰਦਰ ਲੱਗਾ।
ਹਾਂ, ਇਹ ਆਪਣਾ ਪਰਲੇ ਪਾਸੇ 9 ਫੁੱਟ ਆ ਗਿਆ ਜੀ।
ਠੀਕ ਹੈ ਜੀ, ਆ 9 ਆ ਗਿਆ, ਉਹ ਵੀ ਚੈੱਕ ਕਰਾ ਦੇ, 9 ਦਾ 9 ਹੀ ਰਵੇਗਾ।
ਠੀਕ, ਉਹ ਵੀ ਚੈੱਕ ਕਰਾ ਦਿਓ ਜੀ ਤੁਸੀਂ।
ਠੀਕ ਹੈ ਜੀ।
ਆ ਲਓ ਜੀ,
ਲਓ ਜੀ, ਉਧਰ ਦਿਖਾ ਦਿਓ।
ਆਹ ਚੈੱਕ ਕਰਾ ਦਿਓ ਜੀ, ਪੂਰਾ 9 ਫੁੱਟ ਆ ਗਿਆ ਜੀ, 9 ਹੀ ਮਿਲੂਗਾ ਤੁਹਾਨੂੰ। ਉਧਰਲੇ ਪਾਸੇ ਵੀ ਟੈਸਟ ਕਰਾ ਦਿਓ ਜੀ।
ਠੀਕ ਹੈ ਜੀ,
ਠੀਕ ਹੈ ਜੀ।
ਠੀਕ ਹੈ ਜੀ,
ਹਾਂ, ਇਹ 9 ਦਾ 9 ਹੀ ਮਿਲੂਗਾ, ਵੀ ਇਹ ਨਹੀਂਗਾ 9 ਦੇ ਵਿੱਚੋਂ ਘੱਟ ਹੋਊਗਾ ਜੀ।
ਠੀਕ ਹੈ ਵੀਰੇ।
ਹਾਂ
ਇਹਨਾਂ ਚੀਜ਼ਾਂ ਤੋਂ ਜਿਹੜਾ rotavator ਚੱਲਦਾ, ਠੀਕ ਹੈ, ਇਹ ਚੀਜ਼ ਜੇ ਤੁਹਾਡੀ ਚੰਗੀ ਆ ਤਾਂ rotavator ਲੌਂਗ ਲਾਈਫ ਚੱਲੇਗਾ।
ਹਾਂ ਜੀ, ਹਾਂ ਹਾਂ।
ਤੇ ਵੀਰੇ ਆਹ ਜਿਹੜਾ ਦੋ ਫਰਕ ਰੱਖੇ ਹੋਏ ਆ, ਇਹਨਾਂ ਵਿੱਚ ਵੀ ਕੋਈ ਚੇਂਜ ਕਰ ਰੱਖਿਆ ਕਿ ਕੁਆਲਿਟੀ 'ਚ?
ਚੇਂਜ ਇਹਦੇ ਵਿੱਚ ਤੁਹਾਡੇ ਸਾਹਮਣੇ ਹੈਗਾ ਜੀ, ਫਰਕ ਤੁਹਾਡੇ ਸਾਹਮਣੇ ਦਿਸ ਰਿਹਾ। ਇਹ ਆ ਗਿਆ ਢਲਾਈ ਦਾ ਹੈਗਾ ਜੀ, ਇਹ ਪੂਰੀ ਹਾਰਡ ਚੀਜ਼ ਹੈ ਜੀ।
ਹਾਂਜੀ, ਠੀਕ ਹੈ ਜੀ। ਇਹ ਹਾਰਡ ਹੈ।
ਹਾਂ, ਪੂਰੀ ਹਾਰਡ ਚੀਜ਼ ਹੈ ਇਹ, ਟੁੱਟਣ ਦੀ ਮੁਸਣ ਦੀ ਗਾਰੰਟੀ ਆ।
ਠੀਕ ਹੈ ਜੀ।
ਇੱਕ ਆ ਗਿਆ ਆਮ ਪੱਤਰੇ ਦਾ ਜੀ, ਇਹ ਆਮ ਲੋਹੇ ਦਾ ਆ ਗਿਆ ਜੀ।
ਅੱਛਾ, ਇਹ ਪੱਤਰੇ ਦਾ, ਪੱਤੀ ਦਾ ਕਹਿ ਸਕਦੇ।
ਇਹਨੇ ਫਸ ਕੇ ਕਿਸੇ ਦਰਖਤ 'ਚ ਜੜ ਦੇ ਵਿੱਚ ਇਹਨੇ ਵਿੰਗਾ ਡਿੰਗਾ ਹੁੰਦਾ ਹੀ ਰਹਿੰਦਾ ਜੀ ਇਹ ਤਕਰੀਬਨ।
ਠੀਕ ਹੈ ਜੀ। ਤੇ ਵੀਰੇ ਹੁਣ ਆਪਾਂ ਸੁਪਰ ਸੀਡਰ ਵੀ ਬਣਾਉਣੇ ਨਾ rotavator ਦੇ ਨਾਲ ਨਾਲ ਸੁਪਰ ਸੀਡਰ।
ਹਾਂ ਹਾਂਜੀ।
ਆਪਣੇ ਸੁਪਰ ਸੀਡਰ ਦੇ ਵਿੱਚ ਕੀ ਖਾਸੀਅਤ ਹੈ ਵੀ ਜਿਹੜਾ ਆਪਾਂ ਇਹ Parmindera and JS company ਦਾ ਲਈ ਹੈ ਨਾ?
ਸੁਪਰ ਸੀਡਰ ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਤਾਂ ਜੀ ਜਿਹੜੀ ਮੇਨ ਖਾਸੀਅਤ ਆ ਗਈ ਜੀ, ਇਹਨੂੰ ਆਪਾਂ ਜੇ ਇੰਨਾ ਟਾਈਮ ਲੱਗਦਾ ਨਹੀਂ ਜੀ, ਮਿੰਟ ਡੇਢ ਦੇ ਵਿੱਚ, 2 ਦੇ ਵਿੱਚ ਆਪਾਂ ਇਹਨੂੰ ਸੁਪਰ ਸੀਡਰ ਤੋਂ rotavator ਬਣਾ ਦਾਂਗੇ ਜੀ।
ਠੀਕ ਹੈ ਜੀ, 1.5-2 ਮਿੰਟ ਦੇ ਵਿੱਚ।
ਹਾਂ, 1.5 ਤੋਂ 2 ਮਿੰਟ ਦੇ ਵਿੱਚ ਵਿੱਚ ਵੀ।
ਠੀਕ ਹੈ ਜੀ। ਇਹ ਵੀਰੇ ਆਪਾਂ ਨਾ ਗੁੱਲੀਆਂ ਦੇ ਰੱਖੀਆਂ, ਸਿਰਫ 4 ਗੁੱਲੀਆਂ, 4 ਪਿੰਨਾਂ ਕੱਢਣੀਆਂ, 4 ਗੁੱਲੀਆਂ ਕੱਢਣੀਆਂ, rotavator ਬਣ ਗਿਆ ਵੀ ਸਾਰਿਆਂ ਨਾਲੋਂ ਸੌਖਾ।
ਹਾਂ, rotavator ਬਣ ਗਿਆ। ਇਹਦੇ ਵਿੱਚ ਆ ਦੇਖੋ ਜੀ, ਬਿਲਕੁਲ ਆ ਦੇਖੋ, ਦੋ ਪਿੰਨਾਂ ਆ ਤੀਆਂ, ਇੱਕ ਪਿੰਨ ਆ ਤੀ ਜੀ।
ਠੀਕ ਹੈ ਜੀ।
ਇਹਨੂੰ ਕੱਢੋ, rotavator ਤਿਆਰ ਆ ਜੀ, rotavator ਤਿਆਰ ਆ।
ਹਾਂਜੀ ਬਈ, rotavator ਤਿਆਰ ਹੈ। ਬਾਹਲਾ ਸੌਖਾ ਕੰਮ ਕਰਤਾ ਵੀਰੇ,
ਇਹਨੂੰ ਨਾਲ ਲਾ ਕੇ ਲਾਓ ਦੋ ਪਿੰਨਾਂ, ਸੁਪਰ ਸੀਡਰ ਤਿਆਰ ਆ ਜੀ।
ਫਾਰਮਰ ਦਾ ਬਾਹਲਾ ਟਾਈਮ ਬਚਾਤਾ। ਬਾਕੀ ਜੇ ਮੈਂ ਗੱਲ ਨੋਟ ਕਰਾਂ, ਕਿਉਂਕਿ ਅੱਗੇ ਬੰਦਾ ਨਟ ਖੋਲਦਾ ਸੀ, ਚਾਬੀ ਪਾਨਿਆਂ ਦੀ ਲੋੜ ਸੀ, ਠੀਕ ਹੈ, ਹੁਣ ਕੁਝ ਵੀ ਨਹੀਂ ਚੱਕਣਾ ਯਾਰ, ਸਿਰਫ ਆਹ ਹੱਥ ਨਾਲ ਖੋਲੋ, ਪਾਓ ਕਰ ਦੋ ਕੰਮ।
ਟਾਈਮ ਬਚਾ ਦੇ, ਹੱਥ ਨਾ ਖੋਲੋ। ਹੋਰ ਦੇਖੋ, ਜੇ ਆਪਾਂ ਨੇ ਕਿਸੇ ਤਰ੍ਹਾਂ ਦਾ ਬੀਜ ਉੱਪਰ ਥੱਲੇ ਦਾ ਜਾਂ ਕੋਈ ਹੋਰ ਦਿੱਕਤ ਆਉਂਦੀ ਆ, ਡੂੰਘਾ ਜਾ ਰਿਹਾ ਬੀਜ ਜਾਂ ਕੋਈ ਮਤਲਬ ਕਿਸੇ ਤਰ੍ਹਾਂ ਦਾ ਵੀ ਉਹ ਉੱਚਾ ਰਹਿੰਦਾ ਬੀਜ, ਤਾਂ ਆਪਣੇ ਲਵੇ ਉਹ ਟੌਪ ਲਿੰਕਾਂ ਮੂਹਰੇ ਦਿੱਤੀਆਂ ਹੋਈਆਂ ਨੇ ਜੀ।
ਠੀਕ ਹੈ, ਠੀਕ ਹੈ ਜੀ। ਹਾਂਜੀ,
ਆਪਾਂ ਉੱਚਾ ਨੀਵਾਂ ਕਰਕੇ ਬੀਜ ਨੂੰ ਜਿੰਨੇ ਕੁ ਉਚਾਈ ਦੇ ਵਿੱਚ ਆਪਣੇ ਬੀਜ ਡੇਗਣਾਗਾ, ਉਹਨੇ ਕੁ ਬੀਜ ਤੇ ਇਹਦੇ ਹਿਸਾਬ ਨਾਲ ਡਿੱਗੂਗਾ ਜੀ।
ਠੀਕ ਹੈ ਜੀ। ਵੀ ਉੱਚਾ ਨੀਵਾਂ ਵੀ ਇੱਥੋਂ ਆਪਣੀਆਂ ਜਿਹੜੀ ਟਾਪਲਿੰਗਾਂ ਸਿਰ ਤੋਂ ਹੋ ਜਾਂਦੀ।
ਮਗਰਲੀਆਂ ਹਾਂ ਜਿਹੜੇ ਪੋਰ ਨੇ ਜੀ, ਉਹ ਉੱਚੀ ਨੀਵੇਂ ਹੋ ਜਾਣਗੇ ਜੀ।
ਠੀਕ ਹੈ ਜੀ।
ਹਾਂ
ਇੱਕ ਵੀਰੇ ਆਪਣੇ ਵਿੱਚ ਜਾਲੀ ਲੱਗੀ ਹੋਈ ਹੈ ਨਾ, ਆਹ DAP ਵਾਲੇ ਵਿੱਚ ਆਂਦੇ ਡਰਿਲ ਦੇ ਵਿੱਚ ਲੱਗ ਰਹੀ ਹੈ ਨਾ, ਇਹ ਵੀਰੇ ਆਪਾਂ ਕਦੋਂ ਤੋਂ ਦੇ ਰਹੇ ਹਾਂ?
ਹਾਂਜੀ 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 ਹਾਂ ਹਾਂ।
ਯਾਨੀ ਕਿ ਇਹ ਵਧੀਆ ਚੀਜ਼ ਹੈ ਮੇਰੇ ਹਿਸਾਬ ਤੇ।
ਇਹ ਵਧੀਆ ਚੀਜ਼ ਹੈ ਜੀ। ਇਹ ਤਕਰੀਬਨ ਤਕਰੀਬਨ ਸਾਨੂੰ 3 ਸਾਲ ਹੋ ਗਏ ਜੀ ਇਹਨੇ ਚੀਜ਼ ਨੂੰ ਦਿੰਦੇ ਨੂੰ।
ਠੀਕ ਹੈ ਜੀ।
ਇਹਦੇ ਨਾਲ ਜਿਹੜੀ ਬਰੀਕ ਆਪਣੇ DAP ਹੁੰਦਾ, ਉਹਦੇ ਵਿੱਚ ਡਲੀਆਂ ਆ ਜਾਂਦੀਆਂ ਨੇ ਕਈ ਵਾਰੀ, ਜੋ ਕਿ ਹਾਰਡ ਹੁੰਦੀਆਂ ਨੇ ਜ਼ਿਆਦਾ।
ਹਾਂਜੀ ਹਾਂਜੀ,
ਉਹ ਪਸਤੌਲ ਵਾਸਤੇ ਜਿਹੜਾ ਸਾਹਮਣੇ ਆਪਾਂ ਪਸਤੌਲ ਕਹਿ ਦਿੰਦੇ ਹਾਂ ਸੀਡ ਨੂੰ, ਗਨ ਨੂੰ, ਇਹਦੇ ਵਿੱਚ ਆਪਾਂ ਨੂੰ ਪ੍ਰੋਬਲਮ ਦਿੰਦੀਆਂ ਨੇ ਕੱਲ੍ਹ ਨੂੰ, ਇਹਦੇ ਟੁੱਟਣ ਦਾ ਖਤਰਾ ਰਹਿੰਦਾ ਹੈਗਾ ਜਦੋਂ ਉਸ ਤੋਂ ਵਿੱਚ ਡਿੱਗਦੀ ਆ ਨਾ ਹਾਰਡ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਈ ਪਿਸਤੌਲ ਨਹੀਂ ਟੁੱਟਦਾ ਆਪਣਾ, ਭਾਵੇਂ ਕੁਛ ਹੋਏ, ਨਾਲ ਡਲੀਆਂ ਉੱਤੇ ਰਹਿ ਜਾਣਗੇ, ਚੋਕ ਨਹੀਂ ਹੁੰਦੇ।
ਡਲੀਆਂ ਉੱਤੇ ਰਹਿੰਦੇ ਨੇ, ਸਾਫ਼ ਹੋ ਕੇ ਮਤਲਬ DAP ਪੈਂਦਾ ਗਾ।
ਇੱਕ ਨਾ ਵੀਰੇ ਜਿਵੇਂ ਆਹ ਸ਼ੌਕਰ ਲੱਗੇ ਹੋਏ ਹਨਾ ਜਾਂ ਸਪਰਿੰਗ ਲੱਗੇ, ਆਹੀ ਮੈਂ ਸੁਪਰ ਸੀਡਰਾਂ ਦੇ ਮਗਰ ਲੱਗੇ ਦੇਖਿਆ, ਪਰ ਆਪਣਾ ਕਾਫੀ ਚੇਂਜ ਲੱਗਦਾ ਮੈਨੂੰ ਉਹਨਾਂ ਨਾਲੋਂ, ਆਹ ਹੈਵੀ ਚ ਲੱਗਦਾ।
ਹਾਂਜੀ ਹਾਂਜੀ ਹਾਂਜੀ। ਇਹ ਪੂਰਾ ਹੈਵੀ ਡਿਊਟੀ ਦਾ ਆ ਗਿਆ ਜੀ। ਇਹ ਜਿਹੜਾ ਸੌਕਰ ਆ ਗਿਆ ਜੀ ਆਪਣੇ, ਵੀ ਆਮ ਨਾ ਇਹ ਰੂਟਾਵੀਟਰਾਂ 'ਚ ਮਿਲਦਾ, ਇਹ ਨਾ ਸੁਪਰ ਸੀਡਰਾਂ 'ਚ ਮਿਲਦਾ ਹੈਗਾ ਜੀ।
ਠੀਕ ਹੈ ਜੀ, ਠੀਕ ਹੈ, ਇਹ
ਇਹ ਆਪਾਂ ਲਾ ਕੇ ਦੇ ਰਹੇ ਹਾਂ, ਇਹਦਾ ਹੈਵੀ ਹੈਗਾ ਜੀ। ਇਹਦੇ ਵਿੱਚ ਇੱਕ ਨਾ ਸੌਫਟ ਨੈਟ ਇੰਨੀ ਹੈਗੀ, ਜਿੰਨੀ ਕੁ ਮਤਲਬ ਉਚਾਈ ਦੇ ਵਿੱਚ ਇਹਨੇ ਪ੍ਰੈਸ ਕਰਨਾ, ਉਸ ਹਿਸਾਬ ਨਾਲ ਇਹ ਪ੍ਰੈਸ ਕਰੂਗਾ ਜੀ।
ਠੀਕ ਹੈ ਵੀਰੇ।
ਹਾਂ,
ਤੇ ਵੀਰੇ ਜੇ ਆਪਾਂ ਗੱਲ ਕਰੀਏ ਆਲ ਇੰਡੀਆ ਆਪਣਾ rotavator ਤੇ ਸੁਪਰ ਸੀਡਰ ਆਪਾਂ ਦੇ ਰਹੇ ਹਾਂ ਹਨਾ, ਪੈਨ ਇੰਡੀਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਦੇ ਰਹੇ ਹਾਂਗੇ ਜੀ। ਹਾਂ, ਆਲ ਇੰਡੀਆ ਜੀ।
ਤੇ ਨੰਬਰ ਸਕਰੀਨ ਤੇ ਚੱਲਦੇ ਹੋਣਗੇ।
ਹਾਂਜੀ।
ਬਾਕੀ ਬਾਈ ਹੋਣੀ ਮੱਡ ਲੋਡਰ ਤਿਆਰ ਕਰਦੇ ਨੇ, ਜ਼ੀਰੋ ਡਰਿਲ ਕਰਦੇ ਨੇ, Parmindera ਦੀ ਆਪਦੀ ਜਿਹੜੀ ਕੰਪਨੀ ਦੀ ਮਸ਼ੀਨ ਹੈ ਜਿਹੜੀ ਹਨਾ, Parwindera and JS company ਉਧਰ ਖੜੀ ਵੀ ਆ, ਉਹ ਵੀ ਤਿਆਰ ਕਰਦੇ ਆ ਹਨਾ।
ਹਾਂ, ਲੇਜ਼ਰ ਲੈਵਲਰ ਵੀ ਤਿਆਰ ਕਰ ਰਹੇ ਹਾਂ, ਲੇਜ਼ਰ ਲੈਵਲਰ।
ਅੱਛਾ, ਲੇਜ਼ਰ ਲੈਵਲਰ ਵੀ। ਇਹ ਸਾਰੇ ਇੰਪਲੀਮੈਂਟ ਬਾਈ ਹੁਣੀ ਇੱਥੇ ਹੀ ਬਣਾਉਂਦੇ ਆ ਫਰਮ ਦੇ ਉੱਤੇ। ਆਪਣੀ ਫਰਮ ਦਾ ਵੀਰੇ ਐਡਰੈਸ ਦੱਸ ਦਿਓ ਇੱਕ ਵਾਰੀ।
ਆਪਣੇ ਲੋਟੇ ਇੰਜੀਨੀਅਰ ਵਰਕਸ ਆ ਜੀ ਆਪਣੇ ਜਖੇਪਲ।
ਠੀਕ ਹੈ ਜੀ,
ਇਹ ਜਦੋਂ ਆਪਾਂ ਸੁਨਾਮ ਤੋਂ ਬੁਢਲਾਡਾ ਰੋਡ ਤੇ ਜਾਂਦੇ ਹਾਂ, ਰਸਤੇ ਦੇ ਵਿੱਚ ਪਿੰਡ ਆ ਬਹੁਤ ਵੱਡਾ ਗਿਣਿਆ ਹੋਇਆ ਪਿੰਡਾਂ ਦੇ ਵਿੱਚ ਆਉਂਦਾ ਹੈਗਾ ਜੀ ਜਖੇਪਲ, ਉੱਥੇ ਆਪਣੀ ਵਰਕਸ਼ਾਪ ਆ ਜੀ ਰੋਡ ਦੇ ਉੱਪਰ।
ਠੀਕ ਹੈ ਜੀ, ਠੀਕ ਹੈ। ਨੰਬਰ ਸਕਰੀਨ ਤੇ ਚੱਲਦੇ ਪਏ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ।
ਹਾਂ।
ਕਿਵੇਂ ਦੀ ਲੱਗੀ ਵੀਡੀਓ? ਧੰਨਵਾਦ ਜੀ।